ਸਰ, ਮੁਕਾਬਲਾ ਤਾਂ ਕੰਮ ਦਾ, ਕੰਮ ਦੇ ਮਾਮਲੇ 'ਚ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ। ਸਾਡੀ ਸਰਕਾਰ ਦੋ ਸਾਲ ਹੋ ਗਈ, ਇਹਨਾਂ ਦੇ ਪਿਛਲੇ ਤੀਹ ਚਾਲੀ ਸਾਲਾਂ ਦੇ ਕੰਮ ਦੇਖ ਲਓ, ਸਾਡੇ ਦੋ ਸਾਲ ਦੇ ਕੰਮ ਦੇਖ ਲਓ।
अभी देखिए, अमित शाह देश के गृह मंत्री आए, चुनी हुई सरकार को कहते हैं बर्खास्त कर देंगे, ये अहंकार किस बात का?
ਇਹ ਅਕਾਲੀ ਦਲ ਕਹਿ ਰਹੀ ਹੈ ਕਿ ਦਾਖੇ ਦਾ ਸਾਡਾ ਪੱਕਾ ਹੈਗਾ, ਅਯਾਲੀ ਕਹਿ ਰਹੇ ਆ।
ਕੋਈ ਨਹੀਂ, ਉਹਨਾਂ ਨੂੰ ਕੋਈ ਜੀ ਚਾਰ ਤਰੀਕ ਦੀ ਉਡੀਕ ਕਰੋ।
ਮੈਂ ਕਹਿੰਦਾ ਵੀ ਨੰਬਰ ਇੱਕ ਤੇ ਆ, ਨੰਬਰ ਇੱਕ ਸਾਨੂੰ ਇਨਸਾਨ ਮਿਲਿਆ, ਇੱਕ ਨੰਬਰ ਤੇ ਹੀ, ਇੱਕ ਨੰਬਰ ਤੇ ਹੀ ਆਵਾਂਗੇ।
ਚਾਰ ਜੂਨ ਨੂੰ ਪਤਾ ਲੱਗ ਹੀ ਜਾਣਾ ਭਮੱਕੜ ਕਿਹੜੇ ਨਿਕਲਦੇ ਆ।
ਲੁਧਿਆਣਾ ਸ਼ਹਿਰ ਦੇ ਪਬਲਿਕ ਦੇ ਵਿੱਚ ਵਲੰਟੀਅਰ ਤਾਂ ਹੈਗੇ ਹੈਗੇ, ਤੁਸੀਂ ਦੇਖ ਸਕਦੇ ਹੋ ਅੱਗੇ ਜਾ ਕੇ ਸ਼ਹਿਰ ਨਿਵਾਸੀਆਂ 'ਚ ਕਿੰਨਾ ਉਤਸ਼ਾਹ ਹੈ ਅਰਵਿੰਦ ਕੇਜਰੀਵਾਲ ਸਾਹਿਬ ਦੀ ਝਲਕ ਲੈਣ ਲਈ।
ਭਗਵੰਤ ਮਾਨ ਨੇ ਨਾਅਰਾ ਦਿੱਤਾ ਸੀ, ਕਹਿੰਦਾ ਤੁਸੀਂ ਅ, ਟਿਊਬਵੈੱਲਾਂ ਦੇ ਬ- ਬਟਨ ਦੱਬੋਗੇ, ਬੰਦ ਕਰੋਗੇ। ਲੋਕ ਹੈਰਾਨ ਹੋ ਗਏ ਵੀ ਇਹ ਕੀ ਕਹਿ ਰਹੇ ਨੇ, ਪਰ ਉਹ ਕਹਿ- ਕਰਕੇ ਦਿਖਾਤਾ ਉਹਨਾਂ ਨੇ। ਕਿਸਾਨ ਵੀ ਹੁਣ ਜਾਂਦੇ ਨੇ ਟਿਊਬਵੈੱਲਾਂ ਦੇ ਬਟਨ ਬੰਦ ਕਰਨ, ਇੰਨੀ ਲਾਈਟ ਆ ਰਹੀ ਆ ਸ਼ਹਿਰਾਂ 'ਚ ਵੀ।
ਦੋ ਸਾਲ ਦੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਸਾਰਾ ਲੁਧਿਆਣਾ, ਸਾਰਾ ਪੰਜਾਬ ਬਹੁਤ ਖੁਸ਼ ਹੈ। ਤੁਸੀਂ ਆਪ ਦੇਖ ਸਕਦੇ ਹੋ ਜੀ, ਅੱਜ ਲੋਕੀ ਪੱਬਾ ਭਾਰ ਹੋਏ ਹੋਏ।
पंजाब देश को रास्ता दिखा रहा दिखाता रहा है और मुझे पूरा विश्वास है, पंजाब के अलग अलग इलाकों में जा रहा हूँ, तेरह के तेरह सीट आम आदमी पार्टी की झोली में पंजाब के लोग देने जा रहे हैं।
ਮਾਨ ਜੀ ਕਹਿ ਰਹੇ ਦੋ ਜੂਨ ਨੂੰ ਫੇਰ ਉਹਨਾਂ ਨੇ ਜੇਲ੍ਹ 'ਚ ਚਲੇ ਜਾਣਾ।
ਇਹ ਨਿਆਂ ਪ੍ਰਣਾਲੀ ਹੈ ਜੀ, ਇਹਦੇ ਵਿੱਚ ਹਰੇਕ ਨੂੰ ਨਿਕਲਣਾ ਪੈਂਦਾ, ਕੋਈ ਐਸੀ ਗੱਲ ਨਹੀਂ।
ਵਿਰੋਧੀ ਦਾ ਤੰਜ ਕੱਸਦੇ ਨਜ਼ਰ ਆ ਰਿਹਾ, ਕੋਈ ਐਲਾਨ ਨਹੀਂ ਹੁੰਦਾ, ਇਹ ਤਾਂ ਪਿਛਲੀਆਂ ਸਰਕਾਰਾਂ ਦੇ ਐਲਾਨ ਸੀ।
ਵਿਰੋਧੀਆਂ ਦਾ ਸਰ ਕੰਮ ਹੈ ਕਹਿਣਾ, ਸਾਡਾ ਕੰਮ ਹੈ ਕੰਮ ਕਰਨਾ। ਅਸੀਂ ਪ੍ਰੈਕਟੀਕਲ ਕੰਮ ਕਰਦੇ ਹਾਂ। ਵਿਰੋਧੀਆਂ ਕੋਲ ਸਿਰਫ ਤਾਂਜੀ ਕੱਸਣ ਨੂੰ ਆ, ਉਹ ਕੱਸੀ ਜਾਂਦੇ ਆ।
ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏ ਨਾ। ਜੇ ਉਹ ਬੇਲ ਤੇ ਆਏ ਨੇ ਤਾਂ ਨੈਕਸਟ ਵੀ ਅ, ਸਾਡੀ ਮਾਣਯੋਗ ਅ, ਨਿਆਲਿਆਂ ਨੇ ਬਿਲਕੁਲ ਸਹੀ ਦੇਣਗੇ।
ਤੁਸੀਂ ਦੇਖ ਰਹੇ ਹੋ The Chirag News। ਇਸ ਸਮੇਂ ਅਸੀਂ ਜਨਕਪੁਰੀ ਇਲਾਕੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਲੋਕ ਸਭਾ ਤੋਂ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਅ, ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਅੱਜ ਪਹਿਲੀ ਵਾਰੀ ਲੁਧਿਆਣੇ ਵਿੱਚ ਪਹੁੰਚ ਰਿਹਾ, ਤੇ ਤੁਸੀਂ ਵਰਕਰਾਂ ਦਾ ਉਤਸ਼ਾਹ ਦੇਖ ਰਹੇ ਹੋ ਕਿਸ ਤਰ੍ਹਾਂ ਜਨਕਪੁਰੀ ਇਲਾਕੇ ਦੇ ਵਿੱਚ ਜੋ ਮੌਜੂਦਾ ਲੋਕ ਐਮਐਲਏ ਵੀ ਹੈ ਤੇ ਲੋਕ ਸਭਾ ਸੀਟ ਤੋਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਜੋ ਚੋਣ ਲੜ ਰਹੇ ਆ, ਉਹਨਾਂ ਦੇ ਹੱਕ ਦੇ ਅਰਵਿੰਦ ਕੇਜਰੀਵਾਲ ਜੀ ਜੋ ਪਹੁੰਚੇ ਹੋਏ, ਤੇ ਝੰਡੇ ਦੇਖ ਸਕਦੇ ਹੋ, ਵਰਕਰਾਂ ਦੇ ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਆ, ਤੇ ਜੋ ਅਸ਼ੋਕ ਪ੍ਰੈਸ਼ਰ ਪੱਪੀ ਦੇ ਹੱਕ ਦੇ ਵਿੱਚ ਜੋ ਇੱਥੇ ਅਰਵਿੰਦ ਕੇਜਰੀਵਾਲ ਜੀ ਪਹੁੰਚ ਗਏ ਚੁੱਕੇ ਆ। ਅਸੀਂ ਉਹਨਾਂ ਨਾਲ ਤੁਹਾਨੂੰ ਕਾਫਲਾ ਦਿਖਾਵਾਂ ਕਿਸ ਤਰ੍ਹਾਂ ਪਿੱਛੇ ਕਾਫਲਾ ਹੈ ਜੋ ਪਹੁੰਚ ਚੁੱਕਾ ਹੈ। ਤੁਹਾਨੂੰ ਅਰਵਿੰਦ ਕੇਜਰੀਵਾਲ ਜੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਪਹੁੰਚ ਚੁੱਕੇ ਆ ਜਨਕਪੁਰੀ ਇਲਾਕੇ ਦੇ ਵਿੱਚ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਕੇਜਰੀਵਾਲ ਜੀ ਵੀ ਉਹ ਵੀ ਪਹੁੰਚ ਚੁੱਕੇ ਆ। ਤੁਹਾਨੂੰ ਤਸਵੀਰਾਂ 'ਚ ਦੇਖ ਸਕਦੇ ਹੋ ਅਰਵਿੰਦ ਕੇਜਰੀਵਾਲ ਜੀ ਵੀ ਪਹੁੰਚ ਚੁੱਕੇ ਆ। ਭਾਰੀ ਹੁੰਗਾਰਾ ਦੇਖਣ ਨੂੰ ਮਿਲ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਜੋ ਲੁਧਿਆਣੇ ਦੀ ਧਰਤੀ ਦੇ ਵਿੱਚ ਜੇਲ੍ਹ ਤੋਂ ਬਾਅਦ ਪਹੁੰਚ ਚੁੱਕੇ ਆ, ਤੇ ਜਲੰਧਰ ਤੋਂ ਬਾਅਦ ਹੁਣ ਲੁਧਿਆਣੇ ਰੈਲੀ ਕਰਨ ਲਈ ਪਹੁੰਚ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਪਿਆਰ, ਦੇਖ ਸਕਦੇ ਹੋ ਕੇਜਰੀਵਾਲ ਦੇ ਪ੍ਰਤੀ, ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਵੋਟਰਾਂ ਦਾ ਪਿਆਰ ਦੇਖ ਸਕਦੇ ਹੋ ਅਰਵਿੰਦ ਕੇਜਰੀਵਾਲ ਦੇ ਪ੍ਰਤੀ। ਬੱਗਾ ਜੀ ਦੇ ਬੇਟੇ ਔਰ ਅਸ਼ੋਕ ਪ੍ਰੈਸ਼ਰ ਪੱਪੀ ਦੇ ਬੇਟੇ ਵੀ ਸਾਡੇ ਨਾਲ ਮੌਜੂਦ ਹੈ। ਕਿਸ ਤਰ੍ਹਾਂ ਦੇਖ ਰਹੇ ਹੋ, ਜੇਲ੍ਹ ਤੋਂ ਬਾਹਰ ਬਾਹਰ ਆਉਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਪਹਿਲੀ ਵਾਰ ਲੁਧਿਆਣੇ ਆ ਰਹੇ?
ਸਭ ਤੋਂ ਪਹਿਲੇ ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਮੀਡੀਆ ਸਾਡੇ ਹਿੰਦੁਸਤਾਨ ਦਾ ਚੌਥਾ ਸਤੰਭ ਹੈ। ਤੁਸੀਂ ਸਾਨੂੰ ਰਾਹੇ ਬਗਾਹੇ ਪਬਲਿਕ ਡੋਮੇਨ 'ਚ ਲੈ ਕੇ ਜਾਂਦੇ ਹੋ। ਪਰ ਤੁਸੀਂ ਦੇਖ ਸਕਦੇ ਹੋ, ਤੁਸੀਂ ਮੈਨੂੰ ਕੁਐਸਚਨ ਕੀਤਾ ਕੇਜਰੀਵਾਲ ਸਾਹਿਬ ਪਹਿਲੀ ਵਾਰੀ ਆਏ ਨੇ, ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਲੁਧਿਆਣਾ ਸ਼ਹਿਰ ਦੇ ਪਬਲਿਕ ਦੇ ਵਿੱਚ ਵਲੰਟੀਅਰ ਤਾਂ ਹੈਗੇ ਹੈਗੇ, ਤੁਸੀਂ ਦੇਖ ਸਕਦੇ ਹੋ ਅੱਗੇ ਜਾ ਕੇ ਸ਼ਹਿਰ ਨਿਵਾਸੀਆਂ 'ਚ ਕਿੰਨਾ ਉਤਸਾਹ ਹੈ ਅਰਵਿੰਦ ਕੇਜਰੀਵਾਲ ਸਾਹਿਬ ਦੀ ਝਲਕ ਲੈਣ ਲਈ, ਉਹਨਾਂ ਦੀ ਜਿਹੜੇ ਉਹਨਾਂ ਦੇ ਮੁਖਾਰਬੰਦ ਤੋਂ ਉਹਨਾਂ ਨੇ ਜੋ ਆਪਣੀਆਂ ਗੱਲਾਂ ਕਰਨੀਆਂ ਉਹਨੂੰ ਸੁਣਨ ਲਈ ਲੋਕਾਂ 'ਚ ਕਿੰਨਾ ਅੱਜ ਉਤਸਾਹ ਹੈ।
ਸੀਐਮ ਭਗਵੰਤ ਮਾਨ ਜੀ ਕਹਿ ਰਹੇ ਦੋ ਜੂਨ ਨੂੰ ਫੇਰ ਉਹਨਾਂ ਨੇ ਜੇਲ੍ਹ 'ਚ ਚਲੇ ਜਾਣਾ।
ਦੇਖੋ, ਇਹ ਨਿਆਂ ਪ੍ਰਣਾਲੀ ਹੈ ਜੀ, ਇਹਦੇ ਵਿੱਚ ਹਰੇਕ ਨੂੰ ਨਿਕਲਣਾ ਪੈਂਦਾ, ਕੋਈ ਐਸੀ ਗੱਲ ਨਹੀਂ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏ ਨਾ। ਜੇ ਉਹ ਬੇਲ ਤੇ ਆਏ ਨੇ ਤਾਂ ਨੈਕਸਟ ਵੀ ਸਾਡੀ ਮਾਣਯੋਗ ਨਿਆਲਿਆਂ ਨੇ ਬਿਲਕੁਲ ਸਹੀ ਦੇਣਗੇ। ਬਟ ਲੋਕਾਂ ਦੇ ਵਿੱਚ ਤੁਸੀਂ ਅੱਜ ਦੇਖ ਸਕਦੇ ਹਿੰਦੁਸਤਾਨ ਦੇ ਵਿੱਚ ਕੇਜਰੀਵਾਲ ਸਾਹਿਬ ਦੇ ਲਈ ਜਿਹੜੇ ਉਹਨਾਂ ਨੂੰ ਮੈਂ ਕਹਿ ਸਕਦਾ ਜਿਹੜੇ ਦਿਲੋਂ ਪਿਆਰ ਕਰਦੇ ਨੇ, ਅੱਜ ਸੜਕਾਂ ਤੇ ਪੱਬਾ ਭਾਰ ਹੋ ਕੇ ਚੱਲ ਰਹੇ ਨੇ।
ਸਕਦੇ ਹੋ ਜੀ, ਇੱਥੇ ਆ ਰਹੇ ਨੇ ਅੱਜ ਲੁਧਿਆਣਾ ਲੋਕ ਸਭਾ ਤੇ ਪੱਪੀ ਦੇ ਹੱਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਰਾ ਆਵਾਮ ਪੱਬਾ ਭਾਰ ਹੋਇਆ ਪਿਆ। ਦੋ ਸਾਲ ਦੀ ਸਰਕਾਰ ਦੀ ਕਾਰਗੁਜ਼ਾਰੀ ਤੋਂ ਸਾਰਾ ਲੁਧਿਆਣਾ, ਸਾਰਾ ਪੰਜਾਬ ਬਹੁਤ ਖੁਸ਼ ਹੈ। ਤੁਸੀਂ ਆਪ ਦੇਖ ਸਕਦੇ ਹੋ ਜੀ, ਅੱਜ ਲੋਕੀ ਪੱਬਾ ਭਾਰ ਹੋਏ ਹੋਏ ਆ।
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ ਆਪਣਾ?
ਸਰ, ਮੁਕਾਬਲਾ ਤਾਂ ਕੰਮ ਦਾ, ਕੰਮ ਦੇ ਮਾਮਲੇ 'ਚ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ। ਸਾਡੀ ਸਰਕਾਰ ਦੋ ਸਾਲ ਹੋ ਗਈ, ਇਹਨਾਂ ਦੇ ਪਿਛਲੇ ਤੀਹ ਚਾਲੀ ਸਾਲਾਂ ਦੇ ਕੰਮ ਦੇਖ ਲਓ, ਸਾਡੇ ਦੋ ਸਾਲ ਦੇ ਕੰਮ ਦੇਖ ਲਓ।
ਹੁਣ ਕੀ ਕਹੋਗੇ, ਜਿਹੜੇ ਲੋਕ ਇੱਥੇ ਆ ਰਹੇ ਉਹਨਾਂ ਨੂੰ ਕੀ ਬੇਨਤੀ ਕਰੋਗੇ?
ਸਰ, ਉਹਨਾਂ ਦੇ ਅੱਗੇ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਤਰੀਕ ਨੂੰ ਜਿੱਦਾਂ ਦੋ ਹਜ਼ਾਰ ਬਾਈ 'ਚ ਤੁਸੀਂ ਲੁਧਿਆਣੇ 'ਚ ਸਾਰੇ ਸੂਝਵਾਨ ਐਮ ਐਲ ਏ ਬਣਾਏ ਸੀਗੇ ਤੇ ਉਹ ਸਾਰੇ ਲੁਧਿਆਣੇ ਦੀ ਆਵਾਜ਼ ਚੱਕਦੇ ਨੇ, ਉੱਦਾਂ ਹੀ ਹੁਣ ਪੱਪੀ ਜੀ ਦਿੱਲੀ ਜਾ ਕੇ ਵੀ ਲੁਧਿਆਣਾ ਵਾਸੀਆਂ ਦੀ ਆਵਾਜ਼ ਚੱਕਣਗੇ।
ਕਿਆ ਹੋ ਸਕਦਾ ਹੈ ਅਰਵਿੰਦ ਕੇਜਰੀਵਾਲ ਜੀ ਕੋਈ ਵੱਡਾ ਐਲਾਨ ਕਰਕੇ ਜਾਵਣ ਅੱਜ?
ਬਿਲਕੁਲ ਹੋ ਸਕਦਾ ਜੀ, ਐਲਾਨ ਸਾਰੇ ਹੀ ਵੱਡੇ, ਦੋ ਸਾਲ ਹੋ ਗਏ ਸਰਕਾਰ ਵੱਡੇ ਐਲਾਨ ਹੀ ਕਰਦੀ ਪਈ ਆ, ਵੱਡੇ ਕੰਮ ਹੀ ਕਰਦੀ ਪਈ ਆ।
ਲੇਕਿਨ ਵਿਰੋਧੀ ਦਾ ਤੰਜ ਕੱਸਦੇ ਨਜ਼ਰ ਆ ਰਿਹਾ, ਕੋਈ ਐਲਾਨ ਨਹੀਂ ਹੁੰਦਾ, ਇਹ ਤਾਂ ਪਿਛਲੀਆਂ ਸਰਕਾਰਾਂ ਦੇ ਐਲਾਨ ਸੀ।
ਵਿਰੋਧੀਆਂ ਦਾ ਸਰ ਕੰਮ ਹੈ ਕਹਿਣਾ, ਸਾਡਾ ਕੰਮ ਹੈ ਕੰਮ ਕਰਨਾ। ਅਸੀਂ ਪ੍ਰੈਕਟੀਕਲ ਕੰਮ ਕਰਦੇ ਹਾਂ। ਵਿਰੋਧੀਆਂ ਕੋਲ ਸਿਰਫ ਤਾਂਜੀ ਕੱਸਣ ਨੂੰ ਆ, ਉਹ ਕੱਸੀ ਜਾਂਦੇ ਆ।
ਉਹ ਫਾਦਰ ਸਾਹਿਬ ਨੂੰ ਕਿੰਨਾ ਹੁੰਗਾਰਾ ਮਿਲ ਰਿਹਾ ਹਾਲ ਹਲਕਿਆਂ ਦੇ ਵਿੱਚ?
ਸਰ, ਉਹ ਉਹ- ਉਹਨਾਂ ਦੀ ਦੋ ਸਾਲ ਦੀ ਜਿਹੜੀ ਉਹਨਾਂ ਨੇ ਬਤੌਰ ਐਮਐਲਏ ਸੇਵਾ ਕੀਤੀ ਹੈ ਤੇ ਪਹਿਲਾਂ ਵੀ ਜਿਹੜੀ ਸੇਵਾ ਕੀਤੀ ਹੈ, ਲੋਕ ਉਹਨੂੰ ਪਸੰਦ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਅੱਜ ਸਾਰਾ ਲੁਧਿਆਣਾ ਪੱਬਾ ਭਾਰ ਹੋਇਆ ਪਿਆ।
ਜਿਹੜੇ ਮੰਤਰੀ ਪਹੁੰਚੇ ਹੋਏ ਆ ਲੁਧਿਆਣੇ ਦੇ, आप कैसा देख रहे हो, दिल्ली में कैसे काम किया, अब लुधियाने में कैसे काम हो रहे हैं?
देखिए, हमेशा पंजाब देश को रास्ता दिखा रहा दिखाता रहा है और मुझे पूरा विश्वास है, पंजाब के अलग अलग इलाकों में जा रहा हूँ, तेरह के तेरह सीट आम आदमी पार्टी की झोली में पंजाब के लोग देने जा रहे हैं। भगवंत मान साहब के जो डेढ़ साल दो साल के काम हैं, उससे लोग खुश हैं। मैं कई लोगों से बात किया, सबने कहा कि पहली बार बिजली मुफ्त आ रहा है, सरकारी लोगों की कच्ची नौकरी पक्की हो गई। तो मुझे लगता है कि अब ये लड़ाई बहुत बड़ी है। अब ये लड़ाई, अभी देखिए अमित शाह देश के गृह मंत्री आए, चुनी हुई सरकार को कहते हैं बर्खास्त कर देंगे, ये अहंकार किस बात का? तो मुझे लगता है कि ये चुनाव सत्ता में बैठे अहंकारी लोगों के अहंकार को तोड़ने का है। ये चुनाव इस देश के संविधान को मजबूत करने का है। ये चुनाव इस देश के जनतांत्रिक मूल्यों को मजबूत करने का चुनाव है। और हमेशा जब बात जनतंत्र की रक्षा की हो, संविधान की रक्षा की हो, पंजाब के लोग आगे बढ़ करके इसको अपने कमान संभाले। मुझे पूरा विश्वास है फिर से पंजाब देश को रास्ता दिखाएगा।
पंजाब में अकेले क्यों लड़ रहे हो? पंजाब में ऐसा कैसा होगा कि अकेले लड़े जा रहे हो?
नहीं, देखिए, पंजाब के लोग आम आदमी पार्टी को प्यार करते हैं, आम आदमी पार्टी को पसंद करते हैं। तो मुझे ये लगता है कि पंजाब के लोग चाहते हैं कि हमारी पार्टी सीट आए।
ਅਸ਼ੋਕ ਪ੍ਰੈਸ਼ਰ ਪੱਪੀ ਜੀ ਵੀ ਸਾਡੇ ਨਾਲ ਮੌਜੂਦ ਆ, ਅਸੀਂ ਗੱਲਬਾਤ ਕਰ ਲੈਂਦੇ ਆ। ਅਸ਼ੋਕ ਪ੍ਰੈਸ਼ਰ ਪੱਪੀ ਜੀ ਵੀ ਜੋ ਇੱਥੇ ਪਹੁੰਚ ਚੁੱਕੇ ਹੋਏ ਆ, ਅਸੀਂ ਗੱਲਬਾਤ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਅਸ਼ੋਕ ਪ੍ਰੈਸ਼ਰ ਪੱਪੀ ਜੀ ਵੀ।
ਹਾਂ ਜੀ, ਹੈਲੋ ਜੀ, ਕੀ ਹਾਲ ਹੈ? Welcome ਜੀ, ਜੀ ਆਇਆਂ ਨੂੰ। ਹੈਲੋ।
ਜਿੱਤ ਦਾ ਐਲਾਨ ਹੋਣਾ ਬਾਕੀ ਆ ਹੁਣ ਬਸ।
ਕਿਸ ਤਰ੍ਹਾਂ ਦਾ ਫਤਵਾ, ਕਿੱਧਰ ਦਾ ਫਤਵਾ ਦੇਖ ਰਹੇ ਹੋ ਜੀ?
ਦੇਖੋ, ਲੋਕਾਂ ਦਾ ਪਿਆਰ ਹੈ, ਲੋਕਾਂ ਦੇ ਪਿਆਰ ਦੇ ਨਾਲ।
ਸੁਪਰੀਮੋ ਅਰ- ਅਰਵਿੰਦ ਕੇਜਰੀਵਾਲ ਜੀ ਜਨਕਪੁਰੀ ਇਲਾਕੇ 'ਚ ਲੁਧਿਆਣੇ 'ਚ ਪਹੁੰਚ ਰਹੇ ਆ।
ਦੇਖੋ, ਸਾਡੇ ਹਲਕੇ ਦੇ ਸਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਬਹੁਤ ਉਤਸ਼ਾਹ ਹੈਗਾ। ਸੌ ਬੱਸਾਂ ਅਸੀਂ ਲੈ ਕੇ ਆਏ ਹਾਂ ਦਾਖੇ ਤੋਂ। ਸਾਰੇ ਵਲੰਟੀਅਰ ਦਾਖੇ ਤੇ ਪਹੁੰਚੇ ਹੋਏ ਹੈ ਤੇ ਸਾਰਿਆਂ ਨੂੰ ਬਹੁਤ ਚੰਗਾ ਲੱਗ ਰਿਹਾ ਕਿ ਅੱਜ ਅਸੀਂ ਉਹਨਾਂ ਨੂੰ ਜੇਲ੍ਹ ਤੋਂ ਨਿਕਲੇ, ਜਦੋਂ ਬਾਅਦ ਤੋਂ ਦੇਖਾਂਗੇ।
ਮਤਲਬ ਕਿ ਇੰਤਜ਼ਾਰ ਸੀ ਤੁਹਾਨੂੰ ਜੇਲ੍ਹ ਤੋਂ ਕਦੋਂ ਬਾਹਰ ਨਿਕਲਣਗੇ?
ਹਾਂਜੀ, ਸਾਰਿਆਂ ਨੂੰ ਐ ਸੀਗਾ ਕਿ ਉਹ ਬਾਹਰ ਆਉਣ ਤੇ ਇੱਕ ਵਾਰ ਉਹਨਾਂ ਦਰਸ਼ਨ ਵੀ ਕਰੀਏ ਤੇ ਸਾਰਿਆਂ ਨੂੰ ਚੰਗਾ ਲੱਗਦਾ, ਉਤਸ਼ਾਹ ਆ ਗਿਆ ਇਲੈਕਸ਼ਨਾਂ ਤੋਂ।
ਕਿਸ ਤਰ੍ਹਾਂ ਦੇਖ ਰਹੇ ਹੋ ਅਸ਼ੋਕ ਪ੍ਰੈਸ਼ਰ ਪੱਪੀ ਜੀ ਤੁਹਾਡੇ ਇਲਾਕੇ ਦੇ ਉਮੀਦਵਾਰ ਹੈ?
ਪੱਕਾ ਹੈ ਜੀ, ਦਾਖਾ ਅਸੀਂ ਸੌ ਪਰਸੈਂਟ ਜਿੱਤਾਂਗੇ ਤੇ ਲੁਧਿਆਣੇ ਦੀ ਸੀਟ ਗਰੰਟੀ ਰਹਿ ਕੇ ਆਪਣੀ ਆ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ ਕਿ ਦਾਖੇ ਦਾ ਸਾਡਾ ਪੱਕਾ ਹੈਗਾ, ਅਯਾਲੀ ਕਹਿ ਰਹੇ ਆ।
ਕੋਈ ਨਹੀਂ, ਉਹਨਾਂ ਨੂੰ ਕੋਈ ਜੀ ਚਾਰ ਤਰੀਕ ਦੀ ਉਡੀਕ ਕਰੋ।
ਆਇਓ।
ਅਸੀਂ ਦਾਖਾ ਹਲਕਾ ਤੋਂ ਆਏ ਆ, ਪਿੰਡ ਸਾਡਾ ਸਪਾਰਾ।
ਕਿਸ ਤਰ੍ਹਾਂ ਦੇਖ ਰਹੇ ਹੋ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੱਲੋਂ ਕਿੰਨਾ ਹੁੰਗਾਰਾ ਮਿਲ ਰਿਹਾ ਦਾਖਾ ਹਲਕੇ 'ਚ?
ਮੈਂ ਕਹਿੰਦਾ ਵੀ ਨੰਬਰ ਵਨ ਤੇ ਆ, ਨੰਬਰ ਵਨ ਸਾਨੂੰ ਇਨਸਾਨ ਮਿਲਿਆ, ਇੱਕ ਨੰਬਰ ਤੇ ਹੀ ਇੱਕ ਨੰਬਰ ਤੇ ਹੀ ਆਵਾਂਗੇ।
ਤੇ ਜਿਹੜੇ ਦਾਖਾ ਦੇ ਐਮਐਲਏ ਆ, ਉਹ ਕਹਿ ਰਹੇ ਆ ਸਾਡੀ ਤਾਂ ਲੋੜ ਹੀ ਨਹੀਂ ਸਾਨੂੰ ਤਾਂ, ਸਾਡੇ ਤਾਂ ਜਿੱਤੇ ਪਏ ਦਾਖਾ ਤੋਂ।
ਕੰਗ ਸਾਹਿਬ ਕਹਿੰਦੇ ਨੇ ਜੀ?
ਨਹੀਂ ਜੀ, ਦਾਖਾ ਦੇ ਜਿਹੜੇ ਐਮਐਲਏ ਆ ਮੌਜੂਦਾ ਅਯਾਲੀ ਸਾਹਿਬ।
ਅਯਾਲੀ ਸਾਹਿਬ ਅਯਾਲੀ ਸਾਹਿਬ ਜੋ ਕੋ ਮਰਜ਼ੀ ਕਰ ਲੈਣ, ਉਹਨਾਂ ਨੂੰ ਸੱਤ ਅੱਠ ਸਾਲ ਹੋ ਗਏ, ਕੋਈ ਕੰਮ ਨਹੀਂ ਕੀਤਾ ਉਹਨਾਂ ਨੇ ਦਾਖੇ ਹਲਕੇ ਦਾ। ਆਉਣ ਵਾਲੇ ਸਮੇਂ 'ਚ ਹੁਣ ਵੀ ਹੋ ਰਹੇ ਨੇ ਕੰਮ, ਆਉਣ ਵਾਲੇ ਤਿੰਨ ਸਾਲ ਪਏ ਨੇ, ਇਹੋ ਜਿਹੇ ਕੰਮ ਹੋਣਗੇ, ਸਾਰੀ ਦੁਨੀਆ, ਪੰਜਾਬ ਸਾਰਾ ਹੀ, ਸਾਰਾ ਹਿੰਦੁਸਤਾਨ ਕੇਜਰੀਵਾਲ ਭਗਵੰਤ ਮਾਨ ਹੀ ਕਰਨ ਲੱਗ ਜੂ।
ਕਹਿੰਦੇ ਦਾਖੇ ਵਰਗਾ ਤਾਂ ਕੋਈ ਇਲਾਕਾ ਹੀ ਨਹੀਂ ਹੈਗਾ, ਜੋ ਅ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਉਹ ਤਾਂ ਕਹਿੰਦੇ ਕੋਈ ਦਾ- ਦਾ- ਇਲਾਕਾ ਹੀ ਨਹੀਂ ਹੈਗਾ ਇੱਦਾਂ, ਮੈਂ ਤਾਂ ਬਹੁਤ ਕੁਝ ਪਿੰਡਾਂ 'ਚ ਸੁਧਾਰਤਾ।
ਮੈਂ ਕਹਿੰਦਾ ਬਹੁਤ ਕੁਝ ਸੁਧਾਰਤਾ, ਆਉਣ ਵਾਲੇ ਸਮੇਂ 'ਚ ਪਿੰਡਾਂ ਵੱਲ ਧਿਆਨ ਹੋਊਗਾ। ਹੁਣ ਸੁਧਾਰਿਆ ਕਿ ਨਹੀਂ ਹੈਗਾ? ਜਿਹੜੀ ਲਾਈਟ ਚਾਰ ਚਾਰ ਘੰਟੇ ਆਉਂਦੀ ਸੀ, ਬਾਰਾਂ ਬਾਰਾਂ ਘੰਟੇ ਆਉਣ ਲੱਗ ਗਈ। ਭਗਵੰਤ ਮਾਨ ਨੇ ਨਾਅਰਾ ਦਿੱਤਾ ਸੀ, ਕਹਿੰਦਾ ਤੁਸੀਂ ਅ, ਟਿਊਬਵੈੱਲਾਂ ਦੇ ਬ- ਬ- ਬਟਨ ਦੱਬੋਗੇ, ਬੰਦ ਕਰੋਗੇ। ਲੋਕ ਹੈਰਾਨ ਹੋ ਗਏ ਵੀ ਇਹ ਕੀ ਕਹਿ ਰਹੇ ਨੇ, ਪਰ ਉਹ ਕਹਿ- ਕਰਕੇ ਦਿਖਾਤਾ ਉਹਨਾਂ ਨੇ। ਕਿਸਾਨ ਵੀ ਹੁਣ ਜਾਂਦੇ ਨੇ ਟਿਊਬਵੈੱਲਾਂ ਦੇ ਬਟਨ ਬੰਦ ਕਰਨ, ਇੰਨੀ ਲਾਈਟ ਆ ਰਹੀ ਆ ਸ਼ਹਿਰਾਂ 'ਚ ਵੀ। ਬਾਕੀ ਇਹ ਵੇਚ ਕੇ ਅ, ਪ- ਪ- ਬਿਜਲੀ ਪੰਜਾਬ ਦੀ ਵੇਚ ਕੇ ਸਾਡੇ ਪ- ਕ- ਫੰਡ 'ਚ ਪੈਸਾ ਵੀ ਪਾ ਰਹੇ ਨੇ ਬਾਹਰਲੀਆਂ ਸਟੇਟਾਂ ਨੂੰ ਵੇਚ ਕੇ।
ਬੀਜੇਪੀ ਵਾਲੇ ਕਹਿੰਦੇ ਕਿਸਾਨਾਂ ਦੇ ਤਾਂ ਅਸੀਂ ਨਾਲ ਹੈਗੇ, ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਨੇ ਕੰਮ
ਉਹ ਦੇਖ ਹੀ ਲਿਆ ਆਪਾਂ ਹਰਿਆਣੇ ਤੇ ਦਿੱਲੀ ਦੇ ਵਿੱਚ ਕੀ ਕੁਛ ਹੋਇਆ।
ਪਤਾ ਹੀ ਆ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਪਤਾ ਹੀ ਆ ਵੀ ਕਿੰਨੇ ਕਿਸਾਨਾਂ ਦੇ ਨਾਲ ਨੇ।
ਪਿੰਡਾਂ 'ਚ ਬੀਜੇਪੀ ਨੂੰ ਜੀ ਵੜਨ ਤੱਕ ਨਹੀਂ ਦੇ ਰਹੇ। ਆਮ ਆਦਮੀ ਪਾਰਟੀ ਦੀ ਹਲਕੇ ਦਾਖੇ 'ਚ ਪੂਰੀ ਵੱਡੀ ਲਹਿਰ ਆ। ਡਾਕਟਰ ਕੇ ਐਸ ਕੰਗ ਦੀ ਅਗਵਾਈ 'ਚ ਹਲਕਾ ਦਾਖਾ ਵੱਡੀ ਲੀਡ ਨਾਲ ਪ੍ਰਾਸਰ ਸਾਹਿਬ ਦੇ ਹੱਕ 'ਚ ਭੁਗਤੇਗਾ ਜੀ।
ਪਤਾ ਲੱਗ ਹੀ ਜਾਣਾ ਜੀ, ਚਾਰ ਜੂਨ ਨੂੰ ਪਤਾ ਲੱਗ ਹੀ ਜਾਣਾ ਭਮੱਕੜ ਕਿਹੜੇ ਨਿਕਲਦੇ ਆ। ਸਹੀ ਗੱਲ। ਇਨਕਲਾਬ ਜਿੰਦਾਬਾਦ,
ਆਮ ਆਦਮੀ ਪਾਰਟੀ ਜਿੰਦਾਬਾਦ।
ਦੇਖ ਸਕਦੇ ਹੋ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਨਾਰੇ ਲਾਏ। ਹਲਕਾ ਦਾਖੇ ਤੋਂ ਵੀ ਲੋਕ ਇੱਥੇ ਪਹੁੰਚੇ ਸੀ। ਉਹਨਾਂ ਨੇ ਕਿਹਾ ਕਿ ਹਲਕਾ ਦਾਖੇ ਦੇ ਜਿਹੜੇ ਮੌਜੂਦਾ ਐਮਐਲਏ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੇਕਿਨ ਜੋ ਫੁੱਕੇ ਹੀ ਵਾਅਦੇ ਕਰੀ ਜਾਂਦੇ ਆ। ਲੇਕਿਨ ਅਰਵਿੰਦ ਕੇਜਰੀਵਾਲ ਜੀ ਜੋ ਅੱਜ ਲੁਧਿਆਣੇ ਵਿੱਚ ਪਹੁੰਚੇ ਸੀ, ਤਾਂ ਜੋ ਦਾਖਾ ਦੇ ਲੋਕ ਵੀ ਇੱਥੇ ਪਹੁੰਚੇ, ਉਹਨਾਂ ਨੇ ਕਿਹਾ ਕਿ ਸੀਐਮ ਭਗਵੰਤ ਮਾਨ ਜੀ ਵੱਲੋਂ ਜਿਹੜੇ ਟਿਊਬਵੈੱਲ ਦੇ ਵਾਅਦੇ ਕੀਤੇ ਗਏ ਸੀ, ਉਹ ਸਾਡੇ ਟਿਊਬਵੈੱਲ ਦੇ ਵਾਅਦੇ ਪੂਰੇ ਕੀਤੇ। ਜੋ ਚਾਰ ਘੰਟੇ ਪਾਣੀ ਮਿਲਦਾ ਸੀ, ਹੁਣ ਤਾਂ ਬਾਰਾਂ ਘੰਟੇ ਸਾਡੇ ਖੇਤਾਂ ਨੂੰ ਪਾਣੀ ਮਿਲਦਾ ਹੈਗਾ। ਹੁਣ ਅਰਵਿੰਦ ਕੇਜਰੀਵਾਲ ਜੀ ਇੱਥੇ ਪਹੁੰਚੇ ਆ, ਉਸ ਤੋਂ ਬਾਅਦ ਹੁਣ ਦੇਖਣਾ ਹੋਏਗਾ ਚਾਰ ਜੂਨ ਨੂੰ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਕਿੰਨਾ ਹੁੰਗਾਰਾ ਮਿਲੇਗਾ। ਇਹ ਤਾਂ ਹੁਣ ਚਾਰ ਜੂਨ ਦੇ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗੇਗਾ। ਤੁਸੀਂ ਦੇਖਦੇ ਹੋ The Chirag News, camera person ਦੇ ਨਾਲ ਮੈਂ ਸੰਦੀਪ ਚੱਢਾ। ਸ਼ੁਕਰੀਆ, ਧੰਨਵਾਦ।